ਇੰਡੀਆ ਇਸ ਨੂੰ ਕਿਵੇਂ ਹੈਂਡਲ ਕਰਦਾ, let's see. ਆਉਣ ਵਾਲੇ 2 ਹਫ਼ਤਿਆਂ ਦੇ ਵਿੱਚ ਪਤਾ ਲੱਗੇਗਾ ਕਿ ਕੀ ਹੋ ਰਿਹਾ। ਮਿਸਟਰ ਟਰੰਪ ਨੇ ਅਲਟੀਮੇਟਮ ਦਿੱਤਾ ਰਸ਼ੀਆ ਨੂੰ ਕਿ ਯੂਕਰੇਨ ਦੇ ਨਾਲ ਜਿਹੜਾ ਤੁਹਾਡਾ ਝਗੜਾ, ਉਹ 2 ਹਫ਼ਤਿਆਂ ਦੇ ਵਿੱਚ ਵਿੱਚ ਖਤਮ ਕਰੋ, ਨਹੀਂ ਸੈਂਕਸ਼ਨਸ ਵਾਸਤੇ ਰੈਡੀ। ਵੈਸੇ ਮਿਸਟਰ ਟਰੰਪ ਨੇ ਹੁਣ ਤੱਕ 50 ਦਿਨ ਦਿੱਤੇ ਸੀ, ਹੁਣ ਤੋਂ ਕੁਛ ਦਿਨ ਪਹਿਲਾਂ, ਪਰ ਮਿਸਟਰ ਟਰੰਪ ਜੋ ਕਹਿ ਰਿਹਾ, ਉਹ ਕਹਿੰਦਾ ਵੀ ਉਧਰੋਂ ਜੋ ਕੁਝ ਵੀ ਹੋ ਤਾਂ ਕੁਛ ਰਿਹਾ ਨਹੀਂ, ਕਿਸੇ ਕਿਸਮ ਦਾ ਕੋਈ ਜਵਾਬ ਤਲਬੀ ਨਹੀਂ ਆ ਰਹੀ ਹੈ। ਰਸ਼ੀਆ ਕਹਿੰਦਾ ਸਾਨੂੰ 50 ਤੋਂ ਵੱਧ ਦਿਨ ਚਾਹੀਦੇ, ਅਸੀਂ ਸੋਚਾਂਗੇ ਇਸ ਮਾਮਲੇ ਤੇ। ਨੈਚੁਰਲੀ they are delaying. ਤੇ ਟਰੰਪ ਕਹਿੰਦਾ ਵੀ ਮੈਂ ਇਸ ਗੱਲ ਤੇ ਬੜਾ ਹੈਰਾਨ ਹਾਂ, ਟਰੰਪ ਬਿਲਕੁਲ ਇਸ ਦੂਜੇ ਪਾਸੇ ਨੂੰ ਕਿਵੇਂ ਚੱਲ ਪਿਆ, ਇਹ ਕੀ ਖਾਇਆ? ਇਹਦਾ ਪ੍ਰੋਬਲਮ ਇਹੀ ਹੈ ਕਿ ਇਹਦਾ ਪਤਾ ਨਹੀਂ, ਅੱਜ ਆਹ ਗੱਲ ਕਹਿੰਦਾ, ਕੱਲ੍ਹ ਦੁਬਾਰਾ ਫੇਰ ਦੂਜੇ ਪਾਸੇ ਨੂੰ ਚਲਾ ਜਾਂਦਾ। ਇਸੇ ਕਰਕੇ ਇਹਦੀ ਪ੍ਰੋਬਲਮ ਹੈਗੀ ਆ। ਹੁਣ ਇਹਨੇ ਇਹ ਗੱਲ ਕੀਤੀ ਹੈ ਕਿ 2 ਹਫ਼ਤੇ ਦਾ ਅਲਟੀਮੇਟਮ ਹੈ ਜੀ। ਕਹਿੰਦਾ ਪਿਛਲੀ ਵਾਰੀ, ਉਹਦਾ ਰੀਜ਼ਨ ਦੱਸਿਆ ਉਹਨੇ, ਕਹਿੰਦਾ ਪਿਛਲੀ ਵਾਰੀ ਮੈਂ ਜਦੋਂ 50 ਦਿਨਾਂ ਦਾ ਨੋਟਿਸ ਦਿੱਤਾ ਸੀਗਾ ਤਾਂ ਉਦੋਂ ਮਗਰੋਂ ਉਹਨੇ ਉਹ ਬੰਬਾਂ ਦੀ ਬਰਸਾਤ ਕੀਤੀ ਹੈ ਕੀਵ ਦੇ ਉੱਤੇ, ਕੀਵ ਰਾਜਧਾਨੀ ਹੈ ਜੀ ਯੂਕਰੇਨ ਦੀ, ਉੱਥੇ ਤੇ ਹੋਰਾਂ ਥਾਵਾਂ ਦੇ ਉੱਤੇ। ਕਹਿੰਦਾ ਵਿਚ is not right. ਕਹਿੰਦਾ I don't like it. ਵਾਹ, ਕਮਾਲ ਹੋ ਗਈ, ਸ਼ੁਕਰ ਹੈ। I hope you don't like what's happening in Gaza as well, Mr. Trump.